ਹੈਲੋ ਦੋਸਤੋ, ਅੱਜ ਤੁਹਾਨੂੰ ਇੱਕ ਬਹੁਤ ਵਧੀਆ ਰੈਸਿਪੀ ਦੱਸਣ ਜਾ ਰਿਹਾ। ਸੋ ਇਹਦੇ ਵਿੱਚ ਥੋੜ੍ਹੀ ਜਿਹੀ ਮਿਹਨਤ ਜ਼ਰੂਰ ਹੈ, ਪਰ ਤੁਸੀਂ ਕਹੋਗੇ ਕਿ ਵਾਕਈ ਰੈਸਿਪੀ ਦਾ ਮਜ਼ਾ ਆ ਗਿਆ। ਦੇਖੋ, ਇਸ ਰੈਸਿਪੀ ਦੇ ਵਿੱਚ ਗੋਭੀ, ਆਲੂ ਤੇ ਮਸਾਲੇ ਪੈਣੇ। ਤੁਸੀਂ ਕੀ ਕਰਨਾ ਹੈ? ਪਹਿਲਾਂ ਗੋਭੀ ਦੇ ਡੰਡਲ ਕੱਢ ਲਓ, ਡੰਡਲਾਂ ਨੂੰ ਛਿੱਲ ਲਓ, ਉਹਦੇ ਅੰਦਰ ਜਿਹੜਾ ਨਰਮ ਪਾਰਟ ਹੈ ਉਹਦੇ ਪੀਸਿਸ ਕਰ ਲਓ, ਉਹਨੂੰ ਧੁੱਪੇ ਰੱਖ ਦਿਓ, ਸੁਕਾਓ ਉਹਨੂੰ। ਜਦੋਂ ਸੁੱਕ ਜਾਏਗਾ, ਉਹਦੇ ਉੱਪਰ ਅਦਰਕ ਤੇ ਲਸਣ ਨੂੰ ਕੁੱਟ ਕੇ ਉਹਦਾ ਜੂਸ ਕੱਢ ਕੇ ਉਹਦੇ ਤੇ ਪਾ ਕੇ ਉਹਨੂੰ ਕਿਸੇ ਬਾਉਲ ਦੇ ਵਿੱਚ ਪਾ ਦਿਓ ਤੇ ਉਹਦੇ ਵਿੱਚ ਹਲਕਾ ਨਮਕ, ਕਾਲੀ ਮਿਰਚ ਤੇ ਥੋੜ੍ਹਾ ਆਮਚੂਰ ਪਾ ਕੇ ਉਹਨੂੰ ਫਿਰ ਦੁਬਾਰਾ ਧੁੱਪੇ ਰੱਖ ਦਿਓ। ਦੋਸਤੋ, ਗੈਸ ਦੀ ਵੀ ਬਚਤ, ਕੰਮ ਤੁਹਾਡਾ ਧੁੱਪ ਨੇ ਕਰ ਦੇਣਾ। ਸੋ ਗੋਭੀ ਆਲੂ ਨੂੰ ਕੱਟ ਕੇ ਸਾਈਡ ਤੇ ਰੱਖ ਦਿਓ। ਥੋੜ੍ਹੀ ਜਿਹੀ ਅਦਰਕ ਤੇ ਲਸਣ ਕੁੱਟ ਕੇ ਹਰੀਆਂ ਮਿਰਚਾਂ ਵਿੱਚ ਪਾ ਕੇ ਉਹ ਵੀ ਸਾਈਡ ਤੇ ਰੱਖ ਦਿਓ। ਜੋ ਤੁਸੀਂ ਬਾਹਰ ਡੋਂਗਾ ਰੱਖਿਆ ਹੈ ਧੁੱਪ ਦੇ ਵਿੱਚ, ਉਹਨੂੰ ਅੰਦਰ ਲਿਆਓ, 2-3 ਚਮਚ ਮਲਾਈ ਪਾਓ, ਮਲਾਈ ਪਾ ਕੇ ਹਿਲਾ ਦਿਓ ਤੇ ਉਹਨੂੰ ਡਸਟਬਿਨ ਸੁੱਟ ਦਿਓ। ਜਿਹੜੀ ਤੁਸੀਂ ਗੋਭੀ ਵਾਲੀ ਕੱਟੀ ਹੈ, ਉਹ ਜਿਵੇਂ ਘਰ ਬਣਾਉਂਦੇ ਹੋ, ਓਦਾਂ ਬਣਾ ਕੇ ਖਾ ਲਓ, ਉਹਦੇ 'ਚ ਹੀ ਤੁਹਾਡਾ ਮਜ਼ਾ।